ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਕਲਾਸ ਵਿੱਚ। ਤਾਂ ਅੱਜ ਆਪਾਂ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਨਾਲ ਸੰਬੰਧਿਤ ਪੱਚੀ ਐਮ ਸੀ ਕਿਊ ਕਰਾਂਗੇ। ਤਾਂ ਸ਼ੁਰੂ ਕਰਦੇ ਹਾਂ। ਕੁਐਸਚਨ ਨੰਬਰ ਇੱਕ ਹੈ, ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਦੀ ਸ਼ੁਰੂਆਤ ਕਿੱਥੋਂ ਹੋਈ ਸੀ? ਲਾਹੌਰ, ਮੇਰਠ, ਦਿੱਲੀ ਜਾਂ ਕਾਨਪੁਰ? ਤਾਂ ਇਹਦਾ ਰਾਈਟ ਆਨਸਰ ਹੋ ਜਾਏਗਾ ਮੇਰਠ। ਅਗਲਾ ਕੁਐਸਚਨ ਕਰਾਂਗੇ, ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਕ੍ਰਾਂਤੀ ਦੀ ਲੜਾਈ, ਪਹਿਲੀ ਆਜ਼ਾਦੀ ਦੀ ਲੜਾਈ, ਸਿਪਾਹੀ ਬਗਾਵਤ, ਉਪਰੋਕਤ ਸਭ। ਤਾਂ ਇਹਦਾ ਰਾਈਟ ਆਨਸਰ ਹੋ ਜਾਏਗਾ ਡੀ, ਤਾਂ ਉਪਰੋਕਤ ਸਭ। ਅਗਲਾ ਕੁਐਸਚਨ ਕਰਾਂਗੇ, ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਦਾ ਮੁੱਖ ਕਾਰਨ ਕੀ ਸੀ? ਧਾਰਮਿਕ ਭੇਦਭਾਵ, ਨਵੀਂ ਗੋਲੀ ਵਾਲੀ ਰਾਈਫਲ, ਆਰਥਿਕ ਦੁਖੀ ਹਾਲਾਤ, ਸਭ ਉਪਰੋਕਤ। ਤਾਂ ਇਹਦਾ ਰਾਈਟ ਆਨਸਰ ਹੋ ਜਾਏਗਾ ਉਪਰੋਕਤ ਸਾਰੇ। ਤਾਂ ਅਗਲਾ ਕੁਐਸਚਨ ਕਰਾਂਗੇ, ਨਵੀਂ ਰਾਈਫਲ ਵਿੱਚ ਕਿਹੜੀ ਚੀਜ਼ ਸੀ ਜੋ ਸਿਪਾਹੀਆਂ ਨੂੰ ਅਸਵੀਕਾਰ ਸੀ? ਚਮੜੀ, ਗੋਹਦੇ ਦਾ ਤੇਲ, ਗੋ ਮਾਸ ਦਾ ਤੇਲ, ਗਾਂ ਅਤੇ ਸੂਰ ਦੀ ਚਰਬੀ। ਤਾਂ ਰਾਈਟ ਆਨਸਰ ਹੋ ਜਾਏਗਾ ਡੀ ਜੀ, ਗਾਂ ਅਤੇ ਸੂਰ ਦੀ ਜੋ ਚਰਬੀ ਸੀ, ਜੋ ਨਵੀਂ ਰਾਈਫਲ ਸੀ ਉਸ ਨੂੰ ਉਹਨਾਂ ਵਿੱਚ ਪਾਈ ਜਾਂਦੀ ਸੀ, ਤਾਂ ਜੋ ਸਿਪਾਹੀਆਂ ਨੂੰ ਸਵੀਕਾਰ ਨਹੀਂ ਸੀ। ਤਾਂ ਨੈਕਸਟ ਕੁਐਸਚਨ ਕਰਾਂਗੇ, ਬਹਾਦਰ ਸ਼ਾਹ ਜਾਫਰ ਕਿਸ ਸ਼ਹਿਰ ਤੋਂ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਦੀ ਅਗਵਾਈ ਕਰ ਰਹੇ ਸਨ? ਲਖਨਊ, ਕਾਨਪੁਰ, ਦਿੱਲੀ ਜਾਂ ਗੋਆ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਦਿੱਲੀ। ਅਗਲਾ ਕੁਐਸਚਨ ਕਰਾਂਗੇ, ਰਾਣੀ ਲਕਸ਼ਮੀ ਬਾਈ ਕਿਹੜੇ ਇਲਾਕੇ ਦੀ ਰਾਣੀ ਸੀ? ਝਾਂਸੀ ਦੀ, ਅਵਧ ਦੀ, ਬੰਗਾਲ ਦੀ ਜਾਂ ਪਟਨਾ ਦੀ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਝਾਂਸੀ ਦੀ। ਤਾਂ ਅਗਲਾ ਕੁਐਸਚਨ ਕਰਾਂਗੇ, ਅਠਾਰਾਂ ਸੌ ਸਤਵੰਜਾ ਈਸਵੀ ਦੀ ਕ੍ਰਾਂਤੀ ਵਿੱਚ ਤਾਂਤੀਆ ਟੋਪੇ ਕਿੱਥੋਂ ਕਿੱਥੇ ਤੋਂ ਲੜੇ ਸਨ? ਦਿੱਲੀ ਤੋਂ, ਲਖਨਊ ਤੋਂ, ਝਾਂਸੀ ਤੋਂ ਜਾਂ ਸਤਾਰਾਂ ਤੋਂ? ਤਾਂ ਰਾਈਟ ਆਨਸਰ ਹੋ ਜਾਏਗਾ ਝਾਂਸੀ। ਤਾਂ ਸੀ ਇਸ ਦਾ ਰਾਈਟ ਆਨਸਰ ਹੋ ਜਾਏਗਾ। ਅਗਲਾ ਕੁਐਸਚਨ ਕਰਾਂਗੇ, ਬੇਗਮ ਹਜ਼ਰਤ ਮਹਿਲ ਕਿਹੜੇ ਇਲਾਕੇ ਦੀ ਨੇਤਾ ਸੀ? ਝਾਂਸੀ ਦੀ, ਅਵਧ ਦੀ, ਕਾਨਪੁਰ ਦੀ ਜਾਂ ਦਿੱਲੀ ਦੀ? ਤਾਂ ਰਾਈਟ ਆਨਸਰ ਹੋ ਜਾਊਗਾ ਜੀ ਅਵਧ, ਲਖਨਊ ਦੀ ਜੋ ਇਲਾਕੇ ਦੀ ਨੇਤਾ ਸੀ ਬੇਗਮ ਹਜ਼ਰਤ ਮਹਿਲ। ਅਗਲਾ ਕੁਐਸਚਨ ਕਰਾਂਗੇ, ਮੰਗਲ ਪਾਂਡੇ ਨੇ ਕਿਸ ਥਾਂ ਬਗਾਵਤ ਕੀਤੀ ਸੀ? ਬੈਰਕਪੁਰ, ਮੇਰਠ, ਦਿੱਲੀ ਜਾਂ ਲਖਨਊ? ਤਾਂ ਰਾਈਟ ਆਨਸਰ ਹੋ ਜਾਏਗਾ ਬੈਰਕਪੁਰ। ਅਗਲਾ ਕੁਐਸਚਨ ਕਰਾਂਗੇ, ਬਰਤਾਨਵੀ ਸਰਕਾਰ ਨੇ ਕਿਹੜਾ ਕਾਨੂੰਨ ਲਾਗੂ ਕਰਕੇ ਰਾਜਿਆਂ ਦੀ ਜਾਇਦਾਦ ਹੜੱਪਣ ਦੀ ਕੋਸ਼ਿਸ਼ ਕੀਤੀ ਸੀ? Regulation Act, Doctrine of Lapse, Surrender of Surrender Act, Revell Act. ਤਾਂ ਇਸ ਦਾ ਸਹੀ ਆਨਸਰ ਹੋ ਜਾਏਗਾ ਤਾਂ ਇਸ ਦਾ ਸਹੀ ਆਨਸਰ ਬੀ ਹੋ ਜਾਏਗਾ ਜੀ, ਡਾਕਟਰਿਨ ਆਫ ਲੈਪਸ। ਅਗਲਾ ਕੁਐਸਚਨ ਕਰਾਂਗੇ, ਅਠਾਰਾਂ ਸੌ ਸਤਵੰਜਾ ਈਸਵੀ ਵਿੱਚ ਕੌਣ ਗਵਰਨਰ ਜਨਰਲ ਸੀ? Lord Wellesley, Lord Canning, Lord Curzon, Lord Dalhousie. ਤਾਂ ਇਸਦਾ ਰਾਈਟ ਆਨਸਰ ਹੋ ਜਾਏਗਾ ਜੀ ਲਾਰਡ ਕੈਨਿੰਗ। ਅਗਲਾ ਕੁਐਸਚਨ ਕਰਾਂਗੇ, ਵਿਦਰੋਹ ਤੋਂ ਬਾਅਦ ਬਹਾਦਰ ਸ਼ਾਹ ਜ਼ਫਰ ਨੂੰ ਕਿੱਥੇ ਭੇਜਿਆ ਗਿਆ? ਲਾਹੌਰ, ਦਿੱਲੀ, ਰੰਗੂਨ ਜਾਂ ਬਰਮਿੰਘਮ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਰੰਗੂਨ, ਇਸ ਦਾ ਰਾਈਟ ਆਨਸਰ ਹੋ ਜਾਏਗਾ। ਅਗਲਾ ਕੁਐਸਚਨ ਕਰਾਂਗੇ, ਨਾਨਕੀ ਸੈਨਾ ਵਿੱਚ ਸਿਪਾਹੀਆਂ ਦੀ ਭਰਤੀ ਕਿਉਂ ਹੋਈ ਸੀ? ਵਿਦੇਸ਼ ਯੁੱਧ ਲਈ, ਵਪਾਰ ਲਈ, ਭਾਰਤ ਵਿੱਚ ਸ਼ਾਂਤੀ ਬਣਾਈ ਰੱਖਣ ਲਈ, ਕਿਸੇ ਖਾਸ ਕਾਰਜ ਲਈ। ਤਾਂ ਰਾਈਟ ਆਨਸਰ ਹੋ ਜਾਏਗਾ ਜੀ ਵਿਦੇਸ਼ ਯੁੱਧ ਲਈ। ਅਗਲਾ ਕੁਐਸਚਨ ਕਰਾਂਗੇ, ਦਿੱਲੀ ਤੇ ਕਬਜ਼ਾ ਕਰਨ ਤੋਂ ਬਾਅਦ ਕਿਹੜੀ ਫੌਜ ਨੇ ਹਮਲਾ ਕੀਤਾ? ਮਰਾਠਾ ਫੌਜ ਨੇ, ਬ੍ਰਿਟਿਸ਼ ਫੌਜ ਨੇ, ਮੁਸਲਮਾਨ ਫੌਜ ਨੇ ਜਾਂ ਪੰਜਾਬੀ ਫੌਜ ਨੇ? ਤਾਂ ਇਸਦਾ ਰਾਈਟ ਆਨਸਰ ਹੋ ਜਾਏਗਾ ਬੀ, ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ ਬ੍ਰਿਟਿਸ਼ ਫੌਜ ਨੇ ਜੋ ਦਿੱਲੀ ਤੇ ਕਬਜ਼ਾ ਕਰਨ ਤੋਂ ਬਾਅਦ ਹਮਲਾ ਕੀਤਾ ਸੀ ਬ੍ਰਿਟਿਸ਼ ਫੌਜ ਨੇ। ਤਾਂ ਅਗਲਾ ਕੁਐਸਚਨ ਕਰਾਂਗੇ, ਵਿਦਰੋਹ ਦੇ ਦੌਰਾਨ ਕਾਨਪੁਰ ਦਾ ਨੇਤਾ ਕੌਣ ਸੀ? ਰਾਣੀ ਲਕਸ਼ਮੀ ਬਾਈ, ਤਾਤੀਆ ਟੋਪੇ, ਨਾਨਾ ਸਾਹਿਬ ਜਾਂ ਮੰਗਲ ਪਾਂਡੇ? ਤਾਂ ਰਾਈਟ ਆਨਸਰ ਹੋ ਜਾਏਗਾ ਨਾਨਾ ਸਾਹਿਬ, ਸੀ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ। ਤਾਂ ਅਗਲਾ ਕੁਐਸਚਨ ਕਰਾਂਗੇ, ਅਠਾਰਾਂ ਸੌ ਸਤਵੰਜਾ ਦੀ ਕ੍ਰਾਂਤੀ ਕਿੰਨੇ ਸਮੇਂ ਤੱਕ ਚੱਲੀ ਸੀ? ਇੱਕ ਮਹੀਨਾ, ਛੇ ਮਹੀਨੇ, ਇੱਕ ਸਾਲ ਜਾਂ ਦੋ ਸਾਲ? ਤਾਂ ਇਸਦਾ ਰਾਈਟ ਆਨਸਰ ਹੋ ਜਾਏਗਾ ਜੀ, ਇਹਦਾ ਰਾਈਟ ਆਨਸਰ ਹੋ ਜਾਏਗਾ ਇੱਕ ਸਾਲ। ਤਾਂ ਇੱਕ ਸਾਲ ਇਸਦਾ ਜੋ ਰਾਈਟ ਆਨਸਰ ਹੋ ਜਾਏਗਾ ਜੀ। ਅਗਲਾ ਕੁਐਸਚਨ ਕਰਾਂਗੇ ਜੀ, ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਨੂੰ ਕਿਸ ਨੇ ਸਿਪਾਹੀ ਬਗਾਵਤ ਕਿਹਾ ਸੀ? B D Swarup, T R Holmes, B L Grover ਜਾਂ ਸਰ ਜੌਨ ਲਾਰੈਂਸ? ਤਾਂ ਇਹਦਾ ਰਾਈਟ ਆਨਸਰ ਹੋ ਜਾਏਗਾ ਜੀ ਬੀ, ਇਸ ਦਾ ਰਾਈਟ ਆਨਸਰ ਹੋ ਜਾਏਗਾ T R Holmes. Next question ਕਰਾਂਗੇ, ਅਠਾਰਾਂ ਸੌ ਸਤਵੰਜਾ ਦੀ ਕ੍ਰਾਂਤੀ ਦੇ ਫੇਲ ਹੋਣ ਦਾ ਇੱਕ ਕਾਰਨ ਕੀ ਸੀ? ਵਧੀਆ ਅਗਵਾ ਕਰ ਅਗਵਾ ਅਗਵਾਈ ਕਰਨ ਵਾਲੇ, ਸੰਗਠਨ ਦੀ ਘਾਟ ਜਾਂ ਬਾਹਰੀ ਮਦਦ, ਰਾਜਿਆਂ ਦੀ ਸਹਾਇਤਾ? ਤਾਂ ਇਸਦਾ ਰਾਈਟ ਆਨਸਰ ਹੋ ਜਾਏਗਾ ਜੀ ਸੰਗਠਨ ਦੀ ਜੋ ਘਾਟ ਸੀ। ਤਾਂ ਨੈਕਸਟ ਕੁਐਸਚਨ ਹੋ ਜਾਊਗਾ ਜੀ ਆਪਣਾ, ਅਠਾਰਾਂ ਸੌ ਸਤਵੰਜਾ ਈਸਵੀ ਦੀ ਕ੍ਰਾਂਤੀ ਤੋਂ ਬਾਅਦ ਭਾਰਤ ਵਿੱਚ ਕੀ ਵਾਪਰਿਆ? ਨਵਾਂ ਸੰਵਿਧਾਨ ਬਣਿਆ, ਮਿਸ਼ਨਰੀ ਸਕੂਲ ਖੋਲ੍ਹੇ ਗਏ, ਇੰਗਲੈਂਡ ਨੇ ਭਾਰਤ 'ਤੇ ਸਿੱਧਾ ਰਾਜ ਸ਼ੁਰੂ ਕੀਤਾ, ਮੁਗਲ ਸਲਤਨਤ ਸਲਤਨਤ ਮੁੜ ਆ ਗਈ। ਤਾਂ ਰਾਈਟ ਆਨਸਰ ਹੋ ਜਾਏਗਾ ਜੀ ਸੀ, ਇਸ ਦਾ ਰਾਈਟ ਆਨਸਰ ਹੋ ਜਾਏਗਾ ਇੰਗਲੈਂਡ ਨੇ ਭਾਰਤ 'ਤੇ ਸਿੱਧਾ ਰਾਜ ਸੀ ਜੋ ਸ਼ੁਰੂ ਕੀਤਾ। ਨੈਕਸਟ ਕੁਐਸਚਨ ਕਰਾਂਗੇ, ਰਾਣੀ ਲਕਸ਼ਮੀ ਬਾਈ ਨੇ ਕਿੱਥੇ ਸ਼ਹੀਦੀ ਦਿੱਤੀ ਸੀ? ਗਵਾਲੀਅਰ, ਦਿੱਲੀ, ਕਾਨਪੁਰ ਜਾਂ ਲਖਨਊ? ਤਾਂ ਸਹੀ ਆਨਸਰ ਹੋ ਜਾਏਗਾ ਜੀ ਗਵਾਲੀਅਰ। ਨੈਕਸਟ ਕੁਐਸਚਨ ਕਰਾਂਗੇ, ਮੰਗਲ ਪਾਂਡੇ ਨੇ ਕਿਸ ਅਫਸਰ 'ਤੇ ਗੋਲੀ ਚਲਾਈ ਸੀ? Captain Hewson, General Hasting, Lord Canning ਜਾਂ ਲੈਫਟੀਨੈਂਟ ਬਲੈਰ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਕੈਪਟਨ ਹਿਊਸਨ। ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ। ਨੈਕਸਟ ਕੁਐਸਚਨ ਕਰਾਂਗੇ, ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਦੀ ਨਾਕਾਮੀ ਤੋਂ ਬਾਅਦ ਭਾਰਤ ਦਾ ਪਹਿਲਾ ਵਾਇਸਰਾਏ ਕੌਣ ਸੀ? Lord Lord Mountbatten, Lord Ripon, Lord Canning ਜਾਂ ਲਾਰਡ ਹਾਰਡਿੰਗ? ਤਾਂ ਇਹਦਾ ਰਾਈਟ ਆਨਸਰ ਹੋ ਜਾਏਗਾ ਜੀ ਲਾਰਡ ਕੈਨਿੰਗ, ਸੀ ਇਸ ਦਾ ਰਾਈਟ ਆਨਸਰ ਹੋ ਜਾਏਗਾ। ਨੈਕਸਟ ਕੁਐਸਚਨ ਹੈ ਜੀ ਆਪਣਾ, ਵਿਦਰੋਹ ਦੌਰਾਨ ਕਿਹੜੀ ਨਗਰੀ ਕ੍ਰਾਂਤੀਕਾਰੀ ਕੇਂਦਰ ਬਣੀ? ਅੰਬਾਲਾ, ਦਿੱਲੀ, ਅੰਮ੍ਰਿਤਸਰ ਜਾਂ ਪਟਨਾ? ਤਾਂ ਰਾਈਟ ਆਨਸਰ ਹੋ ਜਾਏਗਾ ਦਿੱਲੀ, ਬੀ ਇਸ ਦਾ ਰਾਈਟ ਆਨਸਰ ਹੋ ਜਾਏਗਾ। ਨੈਕਸਟ ਕੁਐਸਚਨ ਹੈ ਜੀ, ਨਾਨਾ ਸਾਹਿਬ ਨੇ ਕਿਸ ਤੌਰ 'ਤੇ ਬਗਾਵਤ ਕੀਤੀ?
ਹਿੰਦੂ ਰਾਜੇ ਵਜੋਂ, ਪੇਸ਼ਵਾ ਵਜੋਂ, ਨਵਾਬ ਵਜੋਂ ਜਾਂ ਸਿਪਾਹੀ ਵਜੋਂ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਬੀ, ਪੇਸ਼ਵਾ ਵਜੋਂ, ਜੋ ਨਾਨਾ ਸਾਹਿਬ ਨੇ ਬਗਾਵਤ ਕੀਤੀ ਸੀ। ਤਾਂ ਨੈਕਸਟ ਕੁਐਸਚਨ ਹੈ ਜੀ ਆਪਣਾ, ਅਠਾਰਾਂ ਸੌ ਸਤਵੰਜਾ ਈਸਵੀ ਦੀ ਕ੍ਰਾਂਤੀ ਦੇ ਬਾਅਦ ਕਿਹੜੀ ਲਾਈਨ ਭਾਰਤੀਆਂ ਲਈ ਖਤਮ ਕਰ ਦਿੱਤੀ ਗਈ? ਭਾਰਤੀਆਂ ਦੀ ਭਰਤੀ, ਕੰਮ ਦੇ ਘੰਟੇ, ਕੰਮ ਦੀ ਆਜ਼ਾਦੀ ਜਾਂ ਮੈਦਾਨੀ ਪੋਸਟਾਂ ਤੋਂ ਭਾਰਤੀਆਂ ਨੂੰ ਹਟਾਇਆ ਗਿਆ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਜੋ ਮੈਦਾਨੀ ਪੋਸਟਾਂ ਤੋਂ ਭਾਰਤੀਆਂ ਨੂੰ ਹਟਾਇਆ ਗਿਆ। ਤਾਂ ਅੱਜ ਦੀ ਆਪਣੀ ਵੀਡੀਓ ਜੇਕਰ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਤੁਸੀਂ ਆਪਣੀ ਇਸ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ ਜੀ। ਤਾਂ ਜਿਹੜੇ ਵਿਦਿਆਰਥੀਆਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਤਾਂ ਆਪਾਂ ਹੋਰ ਵੀ ਬਹੁਤ ਇਸ ਤਰ੍ਹਾਂ ਦੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤਾਂ ਧੰਨਵਾਦ ਜੀ।